ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀ। ਆ ਚੁੱਕੀ ਅੱਜ ਦੀ ਬਹੁਤ ਵੱਡੀ ਖਬਰ। ਚਲੋ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾਉਣੇ ਆਂਗੇ।
ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ, ਜਿਵੇਂ ਕਿ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਨੇਤਾ, ਉਹਨਾਂ ਦੇ ਉੱਤੇ ਬੇਹੱਦ ਜ਼ਿਆਦਾ ਪੰਜਾਬ ਦੀ ਸਰਕਾਰ ਨੇ ਸਕੰਜਾ ਕੱਸ ਦਿੱਤਾ ਹੈ। ਯਾਨੀ ਬੀਤੀ ਰਾਤ ਖਬਰ ਆਉਂਦੀ ਹੈ ਸਤਿੰਦਰ ਕੋਹਲੀ ਦੀ ਕਿ ਉਹਨਾਂ ਦਾ ਰਿਮਾਂਡ ਵਧਾ ਦਿੱਤਾ ਜਾਂਦਾ। ਪੰਜ ਦਿਨਾਂ ਦੇ ਰਿਮਾਂਡ ਦੇ ਵਿੱਚ ਔਰ ਪਹਿਲੇ ਛੇ ਦਿਨਾਂ ਦੇ ਰਿਮਾਂਡ ਦੇ ਵਿੱਚ ਬਹੁਤੇ ਸਾਡੇ ਪੰਜਾਬ ਦੇ ਲੋਕਾਂ ਨੇ ਇਹ ਗੱਲ ਕਹੀ, ਕਹਿੰਦੇ ਜੀ ਪਹਿਲੇ ਛੇ ਦਿਨਾਂ ਦਾ ਜਿਹੜਾ ਰਿਮਾਂਡ ਸੀ ਉਹਦੇ ਵਿੱਚ ਆਖਰ ਸਤਿੰਦਰ ਕੋਹਲੀ ਨੇ ਕੀ ਖੁਲਾਸੇ ਕੀਤੇ, ਹਾਲੇ ਤੱਕ ਤਾਂ ਬਾਹਰ ਨਹੀਂ ਆਏ। ਪਰ ਮਾਮਲਾ ਦਰਅਸਲ ਦੇ ਵਿੱਚ ਇਹਨੂੰ ਬੇਹੱਦ ਜ਼ਿਆਦਾ ਪਰਦੇ ਦੇ ਅੰਦਰ ਰੱਖਿਆ ਜਾ ਰਿਹਾ ਸੀ। ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਨਹੀਂ ਚਾਹੁੰਦੇ ਸੀ ਕਿ ਜਲਦ ਇਹਨਾਂ ਗੱਲਾਂ ਨੂੰ ਨਸ਼ਰ ਕੀਤਾ ਜਾਵੇ ਤੇ ਬਹੁਤ ਵੱਡੀ ਜਿਹੜੀ ਕਿ ਹਲਚਲ ਹੋ ਜਾਵੇ, ਇਹ ਨਹੀਂ ਚਾਹੁੰਦੇ ਸੀ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਕ ਦੇ ਵਿੱਚ ਜਿਵੇਂ ਰੁਪਈਏ ਦੇ ਵਿੱਚੋਂ ਕਹਿ ਲਓ ਬਾਰਾਂ ਆਨੇ ਪੰਜਾਬ ਉਹਨਾਂ ਦੇ ਹੱਕ ਦੇ ਵਿੱਚ ਚਲਿਆ ਗਿਆ। ਉਹ ਕਿਉਂ ਜੀ? ਕਿਉਂਕਿ ਇੱਥੇ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਅਕਾਲੀ ਦਲ ਦੇ ਨੇਤਾ, ਉਹਨਾਂ ਨੇ ਇੱਕ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ। ਉਹ ਗਲਤੀ ਕਿਹੜੀ ਹੈ? ਸਤਿੰਦਰ ਕੋਹਲੀ ਨੂੰ ਜਦੋਂ ਚੱਕਿਆ ਨਾ, ਉਸ ਤੋਂ ਪਹਿਲਾਂ ਸ਼ੁਰੂਆਤੀ ਦਿਨਾਂ ਦੇ ਅੰਦਰ ਤੁਸੀਂ ਵੇਖਿਓ ਕਿ ਜਦੋਂ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਨੂੰ ਜਥੇ ਦੁਆਰਾ ਇਹ ਗੱਲ ਕਹੀ ਗਈ ਕਿ ਸਾਡੇ ਸਿੱਖਾਂ ਦੇ ਮਾਮਲੇ ਦੇ ਵਿੱਚ, ਕਿਉਂਕਿ ਇਹ ਭਗਵੰਤ ਮਾਨ ਦਾ ਬਿਆਨ ਸੀ ਕਿ ਭਾਈ ਗੋਲਕਾਂ ਦਾ ਪੈਸਾ ਕਿੱਥੇ ਲੱਗ ਰਿਹਾ, ਇੱਥੋਂ ਸ਼ੁਰੂਆਤ ਹੁੰਦੀ ਹੈ। ਤਾਂ ਉਸੇ ਹੀ ਵਕਤ ਜਥੇਦਾਰਾਂ ਦੁਆਰਾ ਇਹ ਗੱਲ ਕਹੀ ਗਈ, ਕੁਲਦੀਪ ਸਿੰਘ ਗੜਗੱਜ ਜਿਹੜੇ ਕਿ ਜਥੇਦਾਰ ਅਕਾਲ ਤਖਤ ਸਾਹਿਬ ਦੇ, ਉਹ ਕਹਿੰਦੇ ਜੀ ਸਾਡੇ ਸਿੱਖਾਂ ਦੇ ਮਾਮਲੇ ਦੇ ਅੰਦਰ ਸਰਕਾਰ ਦਖਲਅੰਦਾਜ਼ੀ ਨਾ ਕਰੇ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਇਹ ਲੱਗਦਾ ਸੀ ਕਿ ਪੰਜਾਬ ਦੀ ਸਰਕਾਰ ਨੂੰ ਘੇਰਨ ਦਾ ਕੰਮ ਤਾਂ ਜਿਹੜਾ ਕਿ ਜਥੇਦਾਰ ਸਾਹਿਬ ਕਰ ਲੈਣਗੇ, ਇੱਧਰਲੇ ਪਾਸੇ ਪੰਜਾਬ ਦੇ ਅੰਦਰ ਪੰਜਾਬ ਦੀ ਸਰਕਾਰ ਦਾ ਵੱਡੇ ਪੱਧਰ ਦੇ ਉੱਤੇ ਨਾਂ ਜਿਹੜਾ ਉਹ ਥੱਲੜੇ ਲੈਵਲ ਤੇ ਆ ਜਾਣਾ। ਤਾਂ ਭਾਈ ਇਹਦਾ ਜਿਹੜਾ ਮਾਮਲਾ ਸੀ ਉਹ ਉਲਟਾ ਹੋ ਚੱਲਿਆ। ਯਾਨੀ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਚਾਰੇ ਪਾਸੋਂ ਪੰਜਾਬ ਦੀ ਸਰਕਾਰ ਨੇ ਘੇਰ ਲਿਆ। ਯਾਨੀ ਇੱਕ ਪਾਸੇ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਉਹਦੇ ਵਿੱਚ, ਔਰ ਦੂਜੇ ਪਾਸੇ ਬੜੇ ਲੰਮੇ ਸਮੇਂ ਤੋਂ ਚਰਚਾ ਦੇ ਅੰਦਰ ਇਹ ਗੱਲ ਰਹੀ, ਕਹਿੰਦੇ ਜੀ ਜਿਹੜਾ ਬਾਦਲਾਂ ਦਾ ਸੁੱਖ ਵਿਲਾਸ ਹੈ ਉਹਨੂੰ ਢਾਇਆ ਜਾਵੇ, ਇਹ ਪੰਜਾਬ ਦੇ ਅਕਸਰ ਲੋਕਾਂ ਦੀ ਮੰਗ ਰਹੀ ਹੈ। ਔਰ ਹੁਣ ਸੁੱਖ ਵਿਲਾਸ ਦੇ ਜਿਹੜੇ ਸਬੂਤ ਉਹ ਵੀ ਪੇਸ਼ ਕਰ ਦਿੱਤੇ ਗਏ ਨੇ। ਔਰ ਪੰਜਾਬ ਦੀ ਸਰਕਾਰ ਕਹਿੰਦੇ ਜੀ ਹੁਣ ਵੱਡਾ ਐਕਸ਼ਨ ਯਾਨੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਿਹੜੇ ਪ੍ਰਕਾਰ ਦਾ ਕਰੂਗੀ? ਬਹੁਤ ਸਾਰੇ ਸਾਡੇ ਲੋਕ ਪੰਜਾਬ ਦੇ ਨੇ ਜਿਹੜੇ ਇਸ ਇਸ ਖਬਰ ਨੂੰ ਸਮਝਣਾ ਚਾਹੁੰਦੇ ਆ ਕਿ ਮਾਮਲਾ ਕੀ ਹੈ, ਕਿ ਜੇਕਰ ਵਾਕਈ ਸੁਖਬੀਰ ਸਿੰਘ ਬਾਦਲ ਤੇ ਐਕਸ਼ਨ ਕਰ ਦਿੰਦੀ ਹੈ ਸਰਕਾਰ ਤਾਂ ਉਹ ਐਕਸ਼ਨ ਕਿਹੜੇ ਪ੍ਰਕਾਰ ਦਾ ਹੋਣਾ।
ਕੀ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕਰਨਗੇ ਬਿਕਰਮ ਸਿੰਘ ਮਜੀਠੀਆ ਦੀ ਤਰ੍ਹਾਂ, ਜਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਕੜੀ ਦਰ ਕੜੀ ਕਮਜ਼ੋਰ ਕੀਤਾ ਜਾਊਗਾ? ਯਾਨੀ ਸੁੱਖ ਵਿਲਾਸ ਸੁਖਬੀਰ ਸਿੰਘ ਬਾਦਲ ਦਾ ਉਹ ਨਮੂਨਾ ਜਿਹਨੂੰ ਪੂਰਾ ਪੰਜਾਬ ਹੀ ਨਹੀਂ ਬਲਕਿ ਵਰਲਡ ਤੱਕ ਲੋਕ ਜਾਣਦੇ ਨੇ ਕਿ ਆਹ ਬਾਦਲਾਂ ਦਾ ਸੁੱਖ ਵਿਲਾਸ। ਉੱਥੇ ਜੀ ਬਹੁਤ ਵੱਡੇ ਵੱਡੀਆਂ ਹਸਤੀਆਂ, ਫੋਰਨ ਕੰਟਰੀਆਂ ਦੇ ਲੋਕ ਠਹਿਰਦੇ ਨੇ। ਤੇ ਆਪਣੇ ਪੰਜਾਬ ਦੇ ਅੰਦਰ ਕਹਾਵਤ ਪਤਾ ਕੀ ਹੈ? ਕਹਿੰਦੇ ਜੀ ਜੇਕਰ ਤੁਸੀਂ ਉੱਥੇ ਇੱਕ ਰਾਤ ਕੱਟਣੀ ਹੈ ਨਾ, ਤਾਂ ਤੁਹਾਨੂੰ ਇੱਕ ਲੱਖ ਰੁਪਈਆ ਕਿਰਾਏ ਦਾ ਦੇਣਾ ਪੈਣਾ ਇੱਕ ਰਾਤ ਦਾ। ਉਹ ਆ ਸੁੱਖ ਵਿਲਾਸ। ਤਾਂ ਉਸੇ ਸੁੱਖ ਵਿਲਾਸ ਬਾਰੇ ਪੰਜਾਬ ਦੀ ਸਰਕਾਰ ਦੀ ਰਣਨੀਤੀ ਬਣ ਚੁੱਕੀ ਹੈ, ਕਿਉਂਕਿ ਜਿਹੜਾ ਸਤਿੰਦਰ ਕੋਹਲੀ ਹੈ, ਦਰਅਸਲ ਦੇ ਵਿੱਚ ਕੜਕੇ ਦੇ ਅੰਦਰ ਸੁਖਬੀਰ ਸਿੰਘ ਬਾਦਲ ਉਹਨੇ ਫਸਾ ਦਿੱਤੇ ਨੇ, ਕਿਉਂਕਿ ਸਤਿੰਦਰ ਕੋਹਲੀ ਕੋਈ ਆਮ ਜਿਹਾ ਵਿਅਕਤੀ ਵੀ ਨਹੀਂ ਹੈ। ਜੇ ਕੋਈ ਇਹ ਸੋਚਦਾ ਹੋਵੇ ਕੋਈ ਆਮ ਇਹਨਾਂ ਦਾ ਨੌਕਰ ਚਾਕਰ ਹੈ, ਨਹੀਂ, ਉਹ ਤਾਂ ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨਾਲੋਂ ਵੀ ਉੱਤੇ ਹੈ। ਕਹਿਣ ਨੂੰ ਚਾਹੇ ਉਹਨਾਂ ਦਾ ਸੀਏ ਹੈ, ਪਰ ਜਿਹੜੀ ਅਸਲੀ ਜਾਨ ਹੈ ਨਾ ਸੁਖਬੀਰ ਸਿੰਘ ਬਾਦਲ ਦੀ, ਉਹ ਸਤਿੰਦਰ ਕੋਹਲੀ ਦੀ ਮੁੱਠੀ ਦੇ ਵਿੱਚ ਕੈਦ ਹੈ। ਯਾਨੀ ਇੱਕ ਇੱਕ ਡੇਟਾ ਸਤਿੰਦਰ ਕੋਹਲੀ ਕੋਲੇ ਹੈ। ਐਸਜੀਪੀਸੀ ਦਾ ਤੁਸੀਂ ਸੁਣਿਆ ਜਿਵੇਂ ਕਿ ਅਕਾਊਂਟ ਦੇਖਦਾ ਸੀ, ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦਾ ਅਕਾਊਂਟ ਵੀ ਦੇਖਦਾ ਸੀ। ਯਾਨੀ ਜਿੰਨੀ ਵੀ ਮਾਇਆ ਗਈ ਉਹਦੇ ਉੱਤੇ ਅੱਖ ਉਹਨਾਂ ਦੀ ਪੈਣੀ ਹਰ ਵੇਲੇ ਬਣੀ ਹੁੰਦੀ ਹੈ, ਉਹ ਤਾਂ ਉਹਨਾਂ ਨੂੰ ਪਤਾ ਹੀ ਆਲਰੇਡੀ। ਪਰ ਜਿਹੜੇ ਅੰਦਰ ਗਤੀ ਮਾਮਲੇ ਜਾਂ ਜ਼ਮੀਨ ਜਾਇਦਾਦਾਂ ਨੂੰ ਲੈ ਕੇ, ਜਿਵੇਂ ਕਿ ਹੁਣ ਤੁਸੀਂ ਮਜੀਠੀ ਵਾਲੇ ਕੇਸ ਦੇ ਅੰਦਰ ਦੇਖਿਆ, ਉਹਨੂੰ ਵੀ ਇਹੀ ਗੱਲ ਕਹੀ ਜਾ ਰਹੀ ਸੀ। ਕਹਿੰਦੇ ਜੀ ਨਾ ਤਾਂ ਸਾਡੀ ਹਿਮਾਚਲ ਦੇ ਵਿੱਚ ਜ਼ਮੀਨ ਹੈ, ਨਾ ਸਾਡੀ ਮਸ਼ੋਬਰਾ ਦੇ ਵਿੱਚ ਜ਼ਮੀਨ। ਹੁਣ ਲੋਕ ਪਤਾ ਕੀ ਮੰਗ ਕਰ ਰਹੇ ਨੇ? ਜਿਹੜਾ ਕੱਲ ਕੱਲ ਜਿਹੜਾ ਅੰਮ੍ਰਿਤਸਰ ਦੇ ਵਿੱਚ ਪ੍ਰਦਰਸ਼ਨ ਹੋਇਆ ਔਰਤਾਂ ਦਾ, ਸਿੱਖ ਨੌਜਵਾਨਾਂ ਦਾ, ਉਹ ਕਹਿਣ ਲੱਗੇ ਕਿ ਭਾਈ ਇਹ ਸੁਖਬੀਰ ਸਿੰਘ ਬਾਦਲ ਨੂੰ ਫੜਨਾ ਚਾਹੀਦਾ ਸੀ, ਕੋਹਲੀ ਤਾਂ ਉਹਨਾਂ ਦਾ ਚੇਲਾ। ਪੰਜਾਬ ਦੇ ਅੰਦਰ ਜਿਹੜੀਆਂ ਥਿਉਰੀਆਂ ਨਾ, ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੋਂ ਗਲਤੀ ਹੋ ਗਈ ਹੈ। ਉਹ ਗਲਤੀ ਇਹ ਹੋ ਗਈ ਹੈ ਕਿ ਜੇਕਰ ਵਾਕਈ ਸੁਖਬੀਰ ਸਿੰਘ ਬਾਦਲ ਆਪਣੀ ਸਰਕਾਰ ਬਣਾਉਣ ਦੀ ਗੱਲ ਕਰਦੇ ਰਹਿੰਦੇ ਆ ਨਾ, ਉਹਨਾਂ ਨੂੰ ਇੱਥੇ ਜੀ ਪੰਜਾਬ ਦੇ ਮੁੱਦੇ ਧਰਨੇ ਚਾਹੀਦੇ ਸੀ, ਜਿਹਦੇ ਨਾਲ ਇੱਕ ਭਾਈਚਾਰਕ ਸਾਂਝ ਦੀ ਗੱਲ ਕਰਦੇ, ਚੰਗਾ ਮੈਸੇਜ ਜਾਂਦਾ, ਪੰਜਾਬ ਦੇ ਲੋਕ ਇਹ ਮੰਨਦੇ ਕਿ ਭਾਈ ਵਾਕਈ ਸੁਖਬੀਰ ਸਿੰਘ ਬਾਦਲ ਕੁਝ ਚੰਗਾ ਕਰਨਾ ਚਾਹੁੰਦੇ ਆ। ਪਰ ਉਹ ਤਾਂ ਹਰ ਵੇਲੇ ਹਰ ਸਟੇਜ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਤੁਸੀਂ ਆਮ ਹੀ ਸੁਣਿਆ ਹੋਣਾ ਕਿ ਸਾਡੀ ਸਰਕਾਰ ਬਣਾ ਦਿਓ, ਫੇਰ ਅਸੀਂ ਆ ਇਹਨਾਂ ਨੂੰ ਟੰਗਾਂਗੇ, ਅਸੀਂ ਇਹਨੂੰ ਦੇਖ ਲਾਂਗੇ, ਅਸੀਂ ਇਹਨੂੰ ਦੇਖ ਲਾਂਗੇ। ਇਹ ਗੱਲਾਂ ਨਾ ਜਿਹੜੀਆਂ ਦਰਅਸਲ ਦੇ ਵਿੱਚ ਪੰਜਾਬ ਦੇ ਲੋਕ ਵੀਡੀਓ ਜਦੋਂ ਦੇਖਦੇ ਆ ਨਾ, ਇਹਨਾਂ ਗੱਲਾਂ ਦੇ ਭਾਈ ਛੋਟੇ ਛੋਟੇ ਵੱਡੇ ਵੱਡੇ ਮਾਇਨੇ ਨਿਕਲਦੇ ਨੇ। ਉਹ ਲੋਕ ਡਰ ਜਾਂਦੇ ਨੇ, ਜਿਹੜੇ ਆਮ ਜਿਹੇ ਲੋਕ ਆ ਨਾ ਸਾਡੇ, ਉਹ ਤਾਂ ਡਰ ਹੀ ਜਾਂਦੇ ਨੇ ਕਿ ਭਾਈ ਇਹ ਤਾਂ ਐਸਐਸਪੀ ਨੂੰ ਧਮਕੀ, ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ, ਕਦੇ ਸਾਬਕਾ ਡੀਜੀਪੀ ਨੂੰ ਧਮਕੀ, ਕਿਹਦਾ ਕਰਕੇ? ਬਿਕਰਮ ਸਿੰਘ ਮਜੀਠੀਆ ਦਾ ਕਰਕੇ। ਦੇਖੋ, ਉਹ ਆਪਣੇ ਗੁਨਾਹਾਂ ਦੀ ਸਜ਼ਾ ਭੋਗ ਰਿਹਾ, ਐਸੇ ਕਰਕੇ ਤੇ ਐਲੀਗੇਸ਼ਨ। ਔਰ ਦੂਜੇ ਪਾਸੇ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ, ਅਸੀਂ ਨਹੀਂ ਕਹਿੰਦੇ ਨਾ ਖੜੋ, ਪਰ ਤੁਸੀਂ ਲੋਕਤੰਤਰ ਦੇ ਹਿਸਾਬ ਦੇ ਨਾਲ ਇੱਕ ਤੁਸੀਂ ਵਿਰੋਧੀ ਧਿਰ ਦੇ ਨੇਤਾ ਹੈਗੇ, ਤੁਸੀਂ ਲੋਕਾਂ ਦਾ ਪੱਖ, ਪੰਜਾਬ ਦੇ ਮੁੱਦਿਆਂ ਦੀ ਗੱਲ ਜ਼ਰੂਰ ਧਰਨੀ ਸੀ, ਜਿਹੜੀ ਕਿ ਤੁਸੀਂ ਹਾਲਾਂਕਿ ਕਦੇ ਨਹੀਂ ਧਰੀ। ਸੋ ਇਸੇ ਕਰਕੇ ਪੰਜਾਬ ਦੇ ਅੰਦਰ ਅਕਾਲੀ ਦਲ ਦਾ ਗ੍ਰਾਫ ਹੋਰ ਵੀ ਆਉਣ ਵਾਲੇ ਦਿਨਾਂ ਦੇ ਅੰਦਰ ਥੱਲੜੇ ਪਾਸੇ ਨੂੰ ਜਾਊਗਾ, ਕਿਉਂਕਿ ਸਿੱਖ ਕੌਮ ਸਿਰਫ ਇੱਕ ਗੱਲ ਦੀ ਰੱਟ ਲਾ ਚੁੱਕੀ ਹੈ। ਉਹ ਕਹਿੰਦੇ ਤਿੰਨ ਸੌ ਅਠਾਈ ਸਰੂਪ ਦੇ ਗੁਰੂ ਸਾਹਿਬ ਦੇ ਤੁਸੀਂ ਕਿੱਥੇ ਖਪਾ ਦਿੱਤੇ ਨੇ। ਹੁਣ ਤਿੰਨ ਸੌ ਅਠਾਈ ਜਿਹੜੇ ਸਰੂਪ ਨੇ, ਇਹਨਾਂ ਨੂੰ ਲੈ ਕੇ ਮਾਮਲਾ ਬੜਾ ਤੇਜ਼ ਹੋ ਚੁੱਕਿਆ। ਹੁਣ ਸੁਖਬੀਰ ਸਿੰਘ ਬਾਦਲ ਸਤਿੰਦਰ ਕੋਹਲੀ ਦੇ ਕੜਿੱਕੇ ਵਿੱਚ ਨੇ। ਜੇਕਰ ਉਹਨਾਂ ਨੇ ਕਿਤੋਂ ਖੁਲਾਸਾ ਆ ਪੰਜ ਦਿਨਾਂ ਦੇ ਰਿਮਾਂਡ ਦੇ ਅੰਦਰ ਹੋ ਜਾਂਦਾ ਤਾਂ ਵੈਸੇ ਵੀ ਸੁਖਬੀਰ ਸਿੰਘ ਬਾਦਲ ਤੇ ਹੀ ਜਾਣੀ ਆ ਗੱਲ, ਕਿਉਂਕਿ ਭਾਈ ਉਹ ਉਹਨਾਂ ਦਾ ਕਰੀਬੀ ਤੇ ਉਹਨਾਂ ਦਾ ਖਾਸ ਹੈ। ਤੇ ਰਹਿ ਗਈ ਜਿਹੜੀ ਸੁੱਖ ਵਿਲਾਸ ਨੂੰ ਲੈ ਕੇ, ਉਹਨੂੰ ਪੰਜਾਬ ਦੀ ਸਰਕਾਰ ਅੰਦਰ ਗਤੀ ਜਿਹੜੀ ਰਣਨੀਤੀ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਅੰਦਰ ਦੇਖੀ ਹੈ ਨਾ, ਅਚਾਨਕ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋ ਗਈ ਸੀ। ਉਸੇ ਹੀ ਪ੍ਰਕਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੀ ਸਰਕਾਰ ਗ੍ਰਿਫਤਾਰ ਕਰੂਗੀ, ਕਿਸੇ ਵੇਲੇ ਵੀ ਐਕਸ਼ਨ ਹੋ ਸਕਦਾ। ਇਹ ਚਰਚਾਵਾਂ ਅੰਦਰੋਂ ਅੰਦਰੀ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਨਾ, ਉਹ ਇਹੋ ਹੀ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਵੀ ਜਲਦ ਹੋ ਸਕਦੀ ਹੈ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।